ਮੱਸਾ ਸਿੰਘ ਨਾਮ ਜੀ ਮੇਰਾ।
ਕਿਹੜਾ ਪਿੰਡ?
ਮੇਰਾ ਪਿੰਡ ਸਾਰੰਗੜਾ ਜੀ।
ਕੀ ਗੱਲ ਹੋਈ?
ਮੈਂ ਇਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ। ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਦੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ। ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਕਰਕੇ ਤੇ ਉਤਰੇ ਦਵਾ ਦੇ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ। ਤੇ ਉਹਨਾਂ ਉਤਰਦਿਆਂ ਸਾਰ ਹੀ ਮਾਰ ਗੋਲੀ ਉੜਿਆ ਤੇ ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ੍ਹ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ। ਥੋੜ੍ਹੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਨਹੀਂ ਪਤਾ ਲੱਗਾ, ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ। ਤੇ ਉਹ ਸ਼ਰਾਬੀ ਜ਼ਿਆਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ।
ਗੋਲੀ ਵੱਜੀ ਕਿੱਥੇ ਜਾ ਕੇ?
ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਟ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ 7-8 ਸਾਲ ਦਾ ਇਹ ਪੈਸਿਆਂ ਪੂਸਿਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜ੍ਹਤ ਕਰਦਾ ਹਾਂ ਤੇ ਇਹਨਾਂ ਉਦੋਂ ਆੜ੍ਹਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜ੍ਹਤ ਕਰ ਲਈ ਤੇ ਮੇਰੇ ਨਾਲ ਉਦੋਂ ਹੀ ਖਟਪਟ ਜਿਹੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ 2-2 ਸਾਲ, 3-3 ਸਾਲ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜ਼ੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭੱਜ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ 8:45, 10, 10:15 ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ, ਮੈਨੂੰ ਮਾਰ ਹੀ ਦੇਣ ਲੱਗੇ। ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ ਹੈ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਰਾਤ ਗਿਆ SHO ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂਹ ਪਿਆਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ ਜੀ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਨਹੀਂ ਹੋਇਆ ਜੇ?
ਮੈਂ ਪੁੱਛਿਆ ਨਹੀਂ ਜੀ, SHO ਸਾਹਿਬ ਨੂੰ ਪਤਾ ਹੋਊ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਤੁਹਾਡਾ?
ਪੈਸਿਆਂ ਦੇ ਚਲੋ ਉਹ ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜ੍ਹੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ, 80,000 ਇੱਕ ਸੀ, ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬੇਈਮਾਨ ਹੋ ਕੇ ਪਹਿਲਾਂ ਆਂਹਦੇ ਦੇਣਾ ਤੇ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ। ਮੈਨੂੰ ਤੇ ਅਜੇ ਵੀ ਖਤਰਾ ਜੀ, ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ, ਇਹਨੇ ਮੈਨੂੰ ਗੋਲੀਆਂ ਮਾਰੀਆਂ। ਜਿਸ ਤਰ੍ਹਾਂ ਉਹ ਲੱਗਾ ਮੇਰੇ ਖੱਤੇ ਪਿਆ, ਮੈਨੂੰ ਅੱਜ ਵੀ।
ਪਹਿਲੇ ਵੀ ਕਦੇ ਝਗੜਾ ਹੋਇਆ ਤੁਹਾਡਾ ਇਹਨਾਂ ਨਾਲ?
ਹਾਂਜੀ।
ਪਹਿਲੇ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ?
ਤੂੰ ਤੂੰ ਮੈਂ ਇੱਕ ਦੋ ਵਾਰ ਮਾਰਿਆ, ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਹਾ। ਘੇਰਨ ਪੈਂਦੇ ਮੈਨੂੰ ਰਹੇ ਤੇ ਮੈਂ ਨਿਕਲ ਜਾਂਦਾ ਰਿਹਾ। ਹਾਂ, ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ। ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ, ਮੈਂ ਤੇ ਵਧੀ ਨਾਲ ਬਚ ਗਿਆ, ਨਹੀਂ ਤੇ ਮੇਰੀ ਤੇ ਮੌਤ ਹੋ ਹੀ ਗਈ ਹਿਸਾਬ ਨਾਲ। ਦੂਜੇ ਜਨਮ 'ਚ ਮੈਂ ਤੇ ਬਚਿਆ, ਇਹਨਾਂ ਲੋਕਾਂ ਦੀ ਕੋਈ ਅਸਰ ਨਹੀਂ ਰਹੀ।
ਖੋਲ ਬਰਾਮਦ ਹੋਏ ਪੁਲਿਸ
ਪੁਲਿਸ ਨੇ ਫੜ ਲਿਆ ਇਹ ਖੋਲ, ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ। ਹਾਂ, ਇਹ ਅਜੇ ਵੀ ਖਤਰਾ, ਜੇ ਨਹੀਂ ਪੇਸ਼ ਹੁੰਦਾ, ਜੇ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ। ਇਹ ਆ ਕੇ ਮਾਰ ਸਕਦਾ ਜਿੰਨਾ ਮਛਰਿਆ ਵਾ।
ਉਹ ਰਾਤੀ ਕੰਪਲੇਂਟ ਆਈ ਸੀ 112 ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਦਾ ਦੋਵਾਂ ਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ?
ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ। ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਾਰੀ ਗੱਲ।
ਕਿੰਨੇ ਕੁ ਫਾਇਰ ਹੋਏ ਸੀ?
ਫਾਇਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ, ਬਾਕੀ ਬਾਅਦ ਚ ਕਲੀਅਰ ਹੋਊਗਾ ਹੋਰ।
ਤੁਹਾਡੇ ਕੋਲ ਕਾਰਵਾਈ ਕੋਈ ਪਰਚਾ ਪੁਰਚਾ ਦਰਜ ਕੀਤਾ ਗਿਆ?
ਹਾਂ, ਪਰਚਾ ਦਰਜ ਰਾਤੀ ਕਰਤਾ ਹੈ, ਹੁਣ ਬਾਅਦ 'ਚ ਚੱਲ ਰਹੀ ਹੈ ਤਫਤੀਸ਼।